Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦ ਸਾਹਿਬ ਦੀ ਬਾਣੀ ਦੀ ਵਿਚਾਰ ਦੇ ਨਾਲ ਅਸੀਂ ਜੁੜ ਰਹੇ ਹਾਂ। ਅੱਜ ਅਸੀਂ ਕਰਾਂਗੇ ਅਨੰਦ ਸਾਹਿਬ ਦੀ ਇਕੱਤੀਵੀਂ ਪੌੜੀ, thirty-first ਪੌੜੀ ਆਫ ਅਨੰਦ ਸਾਹਿਬ। ਇਸ ਦੀ ਪਹਿਲੀ ਤੁਕ ਹੈ, ਹਰ ਰਾਸ ਮੇਰੀ ਮਨ ਵਣਜਾਰਾ। ਅਸੀਂ ਬਾਹਰੋਂ ਬਹੁਤ ਸਾਰੀ ਰਾਸ ਇਕੱਠੀ ਕਰਦੇ ਹਾਂ। ਰਾਸ ਕਹਿੰਦੇ ਨੇ ਰਾਸ਼ੀ, ਪੂੰਜੀ, ਧਨ, ਦੌਲਤ, ਪੈਸਾ, ਸੰਪਤੀ, ਪ੍ਰਾਪਰਟੀ ਅੱਜ ਕੱਲ੍ਹ ਅਸੀਂ ਕਹਿ ਦਿੰਦੇ ਹਾਂ। ਤੋ ਸਾਨੂੰ ਲੱਗਦਾ ਇਹ ਸਾਰੀ ਸਾਡੀ ਪ੍ਰਾਪਰਟੀ, ਸਾਡਾ ਪੈਸਾ, ਸਾਡੀ ਵੈਲਥ, ਇਹ ਰਾਸ਼ੀ ਹੈ ਸਾਡੀ, ਇਹ ਸਾਡੀ ਪੂੰਜੀ ਹੈ। ਔਰ ਸਾਰੀ ਉਮਰ ਅਸੀਂ ਇਸੇ ਨੂੰ ਇਕੱਠਾ ਕਰਦੇ ਲੰਘਾ ਜਾਂਦੇ ਹਾਂ। ਤੇ Gurbani ਅਨੁਸਾਰ ਜਾਂ ਉਂਝ ਵੀ ਜੋ ਅਸੀਂ ਇੱਕ ਆਮ ਕਾਮਨ ਸੈਂਸ ਜਾਂ ਕਾਮਨ ਗਿਆਨ ਜਿਹਨੂੰ ਅਸੀਂ ਕਹਿ ਲਈਏ ਕਿ ਨਾਲ ਫਿਰ ਵੀ ਕੁਝ ਨਹੀਂ ਜਾਂਦਾ, ਸਭ ਇੱਥੇ ਰਹਿ ਜਾਂਦਾ ਹੈ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਸਤਿਗੁਰੂ ਸਾਨੂੰ ਕਹਿੰਦੇ ਨੇ ਕਿ ਅਸਲ ਰਾਸ ਉਹ ਹੈ ਜਿਹੜੀ ਤੁਹਾਡੇ ਅੰਦਰ ਹੈ। ਅਸਲ ਧਨ, ਅਸਲ ਦੌਲਤ ਉਹ ਹੈ ਜਿਹੜੀ ਤੁਹਾਨੂੰ ਸਕੂਨ ਦੇਵੇ। ਅਸੀਂ ਬਾਹਰੋਂ ਦੌਲਤ ਕਿਉਂ ਇਕੱਠਾ ਕਰਦੇ ਹਾਂ ਭਲਾ? ਬਾਹਰੋਂ ਅਸੀਂ ਪ੍ਰਾਪਰਟੀ ਕਿਉਂ ਚਾਹੁੰਦੇ ਹਾਂ? ਸਾਨੂੰ ਲੱਗਦਾ ਕਿ ਉਹਦੇ ਨਾਲ ਸਾਨੂੰ ਸੁੱਖ ਮਿਲੇਗਾ, ਹਨਾ, ਅਸੀਂ ਉਸ 'ਚ ਸੁੱਖ ਭਾਲਦੇ ਹਾਂ। ਪਰ ਜਿਨ੍ਹਾਂ ਕੋਲ ਬਹੁਤ ਪ੍ਰਾਪਰਟੀ ਹੈ, ਬੜਾ ਪੈਸਾ, ਬੜੀ ਧਨ ਦੌਲਤ, ਬੜੀ ਵੈਲਥ ਹੈ, ਬੜੀ ਪਾਵਰ ਹੈ, ਕੀ ਉਹ ਸੁਖੀ ਨੇ? ਤੋ ਇਹ ਚੀਜ਼ਾਂ ਬਾਹਰੋਂ ਸਾਨੂੰ ਸੌਖਿਆਂ ਤੇ ਕਰ ਸਕਦੀਆਂ ਪਰ ਸੁਖੀ ਨਹੀਂ ਕਰਦੀਆਂ। ਤੋ ਐਸੀ ਦੌਲਤ, ਐਸੀ ਰਾਸ਼ੀ, ਐਸੀ ਪੂੰਜੀ, ਐਸੀ ਵੈਲਥ, ਐਸੀ ਤਾਕਤ ਜਿਹੜੀ ਸਾਨੂੰ ਸੁੱਖ ਦੇਵੇ, ਜਿਹਦੇ ਨਾਲ ਸਾਨੂੰ ਸਕੂਨ ਮਿਲੇ, ਸਾਡਾ ਪੀਸ ਆਫ ਮਾਈਂਡ ਬਰਕਰਾਰ ਰਹੇ। ਗੁਰੂ ਉਸ ਧਨ ਦੌਲਤ ਦੀ ਗੱਲ ਕਰਦੇ ਨੇ ਬਾਣੀ 'ਚ। ਗੁਰੂ ਉਸ ਖੁਸ਼ੀਆਂ, ਉਸ ਪਾਤਸ਼ਾਹੀਆਂ ਦੀ ਗੱਲ ਕਰਦੇ ਨੇ, ਉਸ ਲੱਖਾਂ ਦੀ ਦੌਲਤ ਦੀ ਗੱਲ ਕਰਦੇ ਨੇ ਜਿਹਦੇ ਨਾਲ ਅੰਦਰ ਸਕੂਨ, ਅੰਦਰ ਚੈਨ ਆਵੇ, ਜਿਹਦੇ ਨਾਲ ਅੰਦਰੋਂ ਰਾਜੇ ਬਣ ਜਾਈਏ। ਤੇ ਰਾਜੇ ਉਹ ਨਹੀਂ ਹੁੰਦੇ ਜਿਨ੍ਹਾਂ ਕੋਲ ਬਹੁਤ ਪੈਸਾ, ਬੜੀ ਪੂੰਜੀ, ਬੜੀ ਧਨ ਦੌਲਤ ਹੁੰਦੀ ਹੈ, ਚੀਜ਼ਾਂ ਹੁੰਦੀਆਂ ਨੇ। ਰਾਜੇ ਉਹ ਹੁੰਦੇ ਨੇ ਜਿਹੜੇ ਰੱਜ ਜਾਂਦੇ ਨੇ। ਤਾਂ ਕਿਹੜੀ ਦੌਲਤ, ਕਿਹੜਾ ਧਨ ਹੈ ਜਿਹਦੇ ਨਾਲ ਅਸੀਂ ਰੱਜ ਜਾਈਏ, ਸਾਡਾ ਰੱਜ ਹੋ ਜੇ? ਅਸੀਂ ਰੱਜੇ ਨਹੀਂ ਹੋਏ। We are not contented, we are not satisfied, even if we have heaps of wealth, heaps of power, you know, enormous power, all the achievements of the world, all the successes of world may come to us, but we still are dissatisfied, discontented. Contentment is the biggest wealth. ਸਭ ਤੋਂ ਵੱਡੀ ਧਨ ਦੌਲਤ ਹੈ ਇਹ ਸੰਤੋਖ, ਰੱਜ ਜਾਣਾ। ਤੋ ਐਸਾ ਕਿਹੜਾ ਧਨ ਦੌਲਤ, ਐਸੀ ਕਿਹੜੀ ਵੈਲਥ, ਐਸੀ ਕਿਹੜੀ ਪਾਵਰ ਹੈ ਜਿਹਦੇ ਨਾਲ ਅਸੀਂ ਰੱਜਦੇ ਹਾਂ, ਜਿਹਦੇ ਨਾਲ ਸਾਡੇ ਅੰਦਰ ਸਕੂਨ ਆਉਂਦਾ ਹੈ? ਹਰ ਰਾਸ ਮੇਰੀ। ਤੋ ਜਿੱਦਾਂ ਵਣਜਾਰੇ ਹੁੰਦੇ ਸੀ, ਬਿਜ਼ਨਸਮੈਨ, ਟ੍ਰੇਡਰਸ, ਜਿਹੜੇ ਅਲੱਗ-ਅਲੱਗ ਜਗ੍ਹਾ ਜਾਂਦੇ, ਕੋਈ ਚੀਜ਼ ਇੱਥੋਂ ਲੈ ਕੇ ਜਾਣੀ, ਉੱਥੇ ਵੇਚ ਦੇਣੀ, ਉੱਥੋਂ ਲੈ ਕੇ ਆਣੀ, ਫਿਰ ਅੱਗੇ ਵੇਚਣੀ ਤੇ ਪ੍ਰੋਫਿਟ ਕਮਾਉਣਾ, ਉਹਨੂੰ ਵਣਜਾਰਾ ਕਹਿੰਦੇ। ਤੇ ਮੇਰਾ ਮਨ ਵਣਜਾਰਾ ਹੋਵੇ ਤੇ ਮੈਂ ਕਿਹੜਾ ਧਨ ਇਕੱਠਾ ਕਰਾਂ?
ਪਿਛਲੀ ਪੌੜੀ ਚ ਆਇਆ ਸੀ ਨਾ ਕਿ ਪਰਮਾਤਮਾ ਤੇ ਬੇਸ਼ਕੀਮਤੀ ਹੈ, ਉਹਦੀ ਕੀਮਤ ਨਹੀਂ, ਉਹਦਾ ਮੁੱਲ ਨਹੀਂ ਪਾਇਆ ਜਾ ਸਕਦਾ। ਤਾਂ ਮੇਰਾ ਮਨ ਕੀ ਕਰੇ ਕਿ ਅੰਦਰ ਸਕੂਨ, ਅੰਦਰ ਉਹਦੀ ਕਿਰਪਾ ਆਵੇ, ਅੰਦਰੋਂ ਪਰਮਾਤਮਾ ਦਾ ਮਿਲਾਪ ਹੋਵੇ। ਹਰ ਰਾਸ ਮੇਰੀ, ਗੁਰੂ ਅਮਰਦਾਸ ਕਹਿੰਦੇ ਮੇਰੀ ਸਭ ਤੋਂ ਵੱਡੀ ਪੂੰਜੀ, ਮੇਰੀ ਸਭ ਤੋਂ ਵੱਡੀ ਦੌਲਤ ਮੇਰਾ ਪਰਮਾਤਮਾ ਹੈ। ਹਰ ਹਰੇਕ ਨੂੰ ਹਰਿਆ ਭਰਿਆ ਕਰਨ ਵਾਲਾ, ਮੈਨੂੰ ਜੀਵਨ ਦੇਣ ਵਾਲਾ, ਮੈਨੂੰ ਹਰਿਆ ਭਰਿਆ ਖੁਸ਼ ਰੱਖਣ ਵਾਲਾ, ਮੈਨੂੰ ਅੰਦਰੋਂ ਇਹੋ ਜਿਹਾ ਗਿਆਨ ਦੇਣ ਵਾਲਾ ਕਿ ਮੇਰੇ ਅੰਦਰ ਸੰਤੋਖ ਆ ਜਾਏ। ਉਹ ਪ੍ਰਮਾਤਮਾ ਮੇਰੀ ਅਸਲ ਦੌਲਤ ਹੈ, ਜਿਹਦੇ ਤੋਂ ਰੱਬੀ ਗੁਣ ਪ੍ਰਗਟ ਹੁੰਦੇ ਨੇ। ਉਹ ਵਾਹਿਗੁਰੂ, ਉਹ ਕਰਤਾਰ, ਉਹ ਕਰਤਾ ਪੁਰਖ, ਉਹ ਓੰਕਾਰ, ਕੁਛ ਵੀ ਨਾਮ ਮੈਂ ਉਹਦਾ ਲਵਾਂ, ਉਹੀ ਮੇਰੀ ਸਭ ਤੋਂ ਵੱਡੀ ਦੌਲਤ ਹੈ। ਤੇ ਜੇ ਮੇਰਾ ਮਨ ਇਸ ਦੌਲਤ ਦਾ ਵਣਜਾਰਾ ਬਣੇ ਕਿ ਮੈਂ ਇਹ ਦੌਲਤ ਇਕੱਠੀ ਕਰਨੀ ਹੈ, ਤੇ ਕਿੰਨਾ ਸੋਹਣਾ ਹੋ ਜਾਵੇ। ਸਦਾ ਨਾਲ ਵਸਦਾ ਪਰਮਾਤਮਾ ਹੀ ਸਾਡੀ ਅਸਲ ਰਾਸ ਪੂੰਜੀ ਦੌਲਤ ਹੈ। ਸਾਡਾ ਮਨ ਇਸ ਖਜ਼ਾਨੇ ਦਾ ਵਣਜਾਰਾ ਬਣ ਜਾਵੇ। ਧਰਮ ਇਸ ਕਰਕੇ ਹੈ, ਗਿਆਨ ਇਸ ਕਰਕੇ ਹੈ ਕਿ ਮੇਰਾ ਮਨ ਹੋਰਨਾਂ ਚੀਜ਼ਾਂ ਦਾ ਵਣਜਾਰਾ ਤੇ ਬਣਿਆ ਹੋਇਆ ਆ। ਮੈਨੂੰ ਹਰ ਚੀਜ਼ 'ਚ ਪ੍ਰੋਫਿਟ ਚਾਹੀਦਾ, ਮੈਂ ਹਰ ਚੀਜ਼ 'ਚ ਲਾਭ ਲੱਭਦਾ ਹਾਂ, ਫਾਇਦਾ ਲੱਭਦਾ ਹਾਂ। ਤੇ ਕਿਤੇ ਇਹ ਨਾ ਹੋਵੇ ਕਿ ਗੁਰੂ ਕੋਲ ਆ ਕੇ ਬਾਣੀ ਪੜ੍ਹ ਕੇ ਵੀ ਮੈਂ ਉਹੀ ਚੀਜ਼ਾਂ ਮੰਗਦਾ ਰਹਿ ਜਾਵਾਂ। ਤੇ ਜਦੋਂ ਅਸੀਂ ਪਾਠ ਕਰਦੇ ਹਾਂ, ਅਰਦਾਸ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਤੇ ਉਦੋਂ ਇਹ ਤੁਕ, ਇਹ ਸ਼ਬਦ ਯਾਦ ਰੱਖਣਾ ਬੜਾ ਜ਼ਰੂਰੀ ਹੈ। ਹਰ ਰਾਸ ਮੇਰੀ, ਮੇਰੇ ਸਭ ਤੋਂ ਵੱਡੀ ਰਾਸ ਪੂੰਜੀ ਧਨ ਦੌਲਤ ਹੈ ਪਰਮਾਤਮਾ, ਰੱਬੀ ਗੁਣ, ਰੱਬੀ ਗਿਆਨ, ਮੈਨੂੰ ਉਹ ਚਾਹੀਦਾ। ਮੇਰਾ ਮਨ ਉਸ ਦਾ ਵਣਜਾਰਾ ਬਣੇ, ਮੇਰਾ ਮਨ ਉਹ ਲਾਭ ਲੱਭੇ, ਬਾਕੀ ਦੇ ਲਾਭ ਨਹੀਂ। ਕਿ ਮੈਂ ਇੰਨੇ ਪਾਠ ਕੀਤੇ ਮੈਨੂੰ ਆਹ ਲਾਭ ਹੋ ਜਾਏ, ਇਹ ਬਿਜ਼ਨਸ 'ਚ ਲਾਭ ਹੋ ਜਾਏ, ਉਹ ਤਾਂ ਬਾਹਰ ਹੈ, ਉਹ ਲਾਭ ਹਾਨੀ ਚੱਲਦੀ ਰਹਿਣੀ ਹੈ। ਅਰਦਾਸ ਕਰਕੇ ਅਸੀਂ ਬਿਜ਼ਨਸ ਸ਼ੁਰੂ ਕਰਦੇ ਹਾਂ, ਭਲੀ ਗੱਲ ਹੈ, ਚੰਗੀ ਗੱਲ ਹੈ, ਇਸ ਕਰਕੇ ਕਰਦੇ ਹਾਂ ਕਿ ਸਾਨੂੰ ਸੁਮੱਤ ਆਵੇ ਤੇ ਅਸੀਂ ਉਹਨੂੰ, ਉਹਨਾਂ ਰੱਬੀ ਗੁਣਾਂ ਨੂੰ ਜੀਵਨ 'ਚ ਢਾਲ ਕੇ ਆਪਣਾ ਕਾਰੋਬਾਰ ਉਸ ਢੰਗ ਨਾਲ ਕਰੀਏ। ਜੋ ਉਤਾਰ ਚੜ੍ਹਾਅ ਜੀਵਨ 'ਚ ਆਉਣੇ, ਉਹ ਤੇ ਆਉਣੇ ਹੀ ਆਉਣੇ ਆ। ਬਿਜ਼ਨਸ 'ਚ ਵੀ, ਸਿਹਤ ਵਿੱਚ ਵੀ, ਹਰ ਤਰ੍ਹਾਂ ਦੇ ਸੁੱਖ ਦੁੱਖ ਜੀਵਨ ਨਾਲ ਜੁੜੇ ਹੋਏ ਆ। ਉਹਨਾਂ ਨੂੰ ਬਦਲਿਆ ਨਹੀਂ ਜਾਂਦਾ ਹੁੰਦਾ। ਉਹਨਾਂ ਦੇ ਵਿੱਚ ਜਿਉਣਾ ਕਿਵੇਂ ਹੈ, ਇਹ ਸਿੱਖੀਦਾ ਆ। ਕਿਵੇਂ ਦੁੱਖ ਆਵੇ ਤੇ ਆਪਣੇ ਮਨ ਨੂੰ ਟਿਕਾ ਕੇ ਰੱਖਿਆ ਜਾਏ, ਕਿਵੇਂ ਸੁੱਖ ਆਵੇ ਤੇ ਆਪਣੇ ਮਨ ਨੂੰ ਟਿਕਾ ਕੇ ਰੱਖਿਆ ਜਾਵੇ। ਦੋਨੋਂ ਕੇਸਿਸ 'ਚ ਅਸੀਂ ਭੱਜਦੇ ਨੱਠਦੇ ਰੋਂਦੇ ਦੌੜਦੇ। ਜਿੱਦਾਂ ਭਗਤ ਰਵਿਦਾਸ ਜੀ ਕਹਿੰਦੇ, ਜਬ ਕਛ ਪਾਵੈ ਤਬ ਗਰਬ ਕਰਤਾ ਹੈ। ਜਦੋਂ ਕੁਝ ਮਿਲ ਜਾਂਦਾ ਹੈ ਤੇ ਮੇਰੇ ਵਰਗਾ ਕੌਣ, ਤੇ ਜਦੋਂ ਕੁਝ ਚਲਾ ਜਾਂਦਾ ਹੈ, ਮਾਇਆ ਗਈ ਤਾਂ ਰੋਵਣ ਲਗਤ ਹੈ, ਫਿਰ ਰੋਣ ਲੱਗ ਜਾਂਦਾ ਹੈ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਕੈਸਾ ਨਾਚ, ਕੈਸਾ ਡਾਂਸ ਕਰ ਰਹੇ ਹਾਂ ਅਸੀਂ।
ਤੇ ਗੁਰੂ ਸਾਹਿਬ ਸਾਨੂੰ ਸਿਖਾ ਰਹੇ ਨੇ ਕਿ ਆਪਣੇ ਮਨ ਨੂੰ ਇਹੋ ਜਿਹਾ ਵਣਜਾਰਾ ਬਣਾਓ ਜਿਹੜਾ ਹੋਰ ਫਾਇਦੇ ਨਾ ਲੱਭਦਾ ਫਿਰਦਾ ਹੋਵੇ। ਠੀਕ ਹੈ, ਬਾਹਰਲੀ ਜ਼ਿੰਦਗੀ 'ਚ ਸਾਨੂੰ ਧਨ ਦੌਲਤ ਦੀ ਲੋੜ ਹੈ, ਤੇ ਜਿੰਨਾ ਅਸੀਂ ਦਿਮਾਗ ਉਧਰ ਲਾਉਂਦੇ ਹਾਂ, ਲਾਈਏ ਵੀ, ਚੰਗੀ ਵੀ ਗੱਲ ਹੈ, ਪਰ ਆਪਣੇ ਮਨ ਅੰਦਰ ਜਿਹੜੀ ਅਸਲ ਦੌਲਤ, ਅਸਲ ਸਕੂਨ, ਅਸਲ ਪੀਸ ਆਫ ਮਾਈਂਡ, ਸ਼ਾਂਤੀ, ਜਿਹੜਾ ਉਹ ਧਨ ਦੌਲਤ ਜੇ ਚਾਹੀਦਾ ਨਾ, ਤੇ ਮਨ ਨੂੰ ਰੱਬੀ ਗੁਣਾਂ ਦਾ ਵਣਜਾਰਾ ਬਣਾਉਣਾ ਪਵੇਗਾ, ਰੱਬੀ ਗਿਆਨ ਦਾ ਵਣਜਾਰਾ ਬਣਾਉਣਾ ਪਵੇਗਾ। ਸਦਾ ਨਾਲ ਵਸਦਾ ਪਰਮਾਤਮਾ ਹੀ ਸਾਡੀ ਅਸਲ ਦੌਲਤ ਹੈ। ਸਾਡਾ ਮਨ ਇਸ ਖਜ਼ਾਨੇ ਦਾ ਵਣਜਾਰਾ ਬਣ ਜਾਵੇ, ਭਾਵ ਰੱਬੀ ਗਿਆਨ ਨਾਲ ਗੁਣਾਂ ਦੀ ਅਮੀਰੀ ਹਾਸਲ ਕਰੀਏ, ਸਾਡੇ ਅੰਦਰ ਗੁਣ ਆਉਣ, ਅਸੀਂ ਉਸ ਪਾਸਿਓਂ ਵੀ ਤੇ ਅਮੀਰ ਹੋਈਏ ਨਾ। ਹਰ ਸਾਲ ਮੈਂ ਕੁਝ ਜਦੋਂ ਬਾਹਰੋਂ ਤਰੱਕੀ ਕਰਦਾ ਆ, ਬਾਹਰੋਂ ਮੈਨੂੰ ਪ੍ਰਮੋਸ਼ਨ ਮਿਲਦੀ ਹੈ, ਮੇਰੇ ਬਿਜ਼ਨਸ 'ਚ ਵਾਧਾ ਹੁੰਦਾ, ਚੰਗੀ ਗੱਲ ਹੈ। We are climbing the ladders in our outer careers, outer business, outer jobs. Why shouldn't we focus on climbing the ladder, the stairs within? ਕਿ ਇਸ ਸਾਲ ਮੈਂ ਨਾ ਇਸ ਗੁਣ ਦੇ ਉੱਤੇ ਕੰਮ ਕਰਨਾ ਆ। I am going to cultivate the virtue of forgiveness this year. This year I am going to cultivate the virtue of compassion within me. ਹਰ ਸਾਲ ਗੁਣ ਵੀ ਤਾਂ ਲੈ ਕੇ ਆਈਏ ਨਾ। ਬਰਥਡੇ ਸੈਲੀਬ੍ਰੇਟ ਕਰਦੇ ਹੋ, ਜਨਮ ਦਿਨ ਮਨਾਉਂਦੇ ਹੋ, ਇੱਕ ਸਾਲ ਵੱਧ ਗਿਆ, ਵੱਡੇ ਹੋ ਗਏ, ਇੱਕ ਸਾਲ ਹੋਰ ਗੁਣਾਂ ਕਰਕੇ ਵੀ ਤੇ ਵੱਡੇ ਹੋਵੋ ਨਾ, ਕਿ ਅਗਲੇ ਸਾਲ ਦੇ ਜਨਮ ਦਿਨ ਆਉਣ ਤੱਕ ਮੈਂ ਆਹ ਵਾਲਾ ਗੁਣ ਜਿਹੜਾ ਆਪਣੇ ਅੰਦਰ ਲੈ ਕੇ ਆਉਣਾ, ਸੱਚ ਬੋਲਣਾ ਲੈ ਕੇ ਆਉਣਾ, ਝੂਠ ਛੱਡ ਦੇਣਾ। ਤਾਂ ਰੱਬੀ ਗੁਣਾਂ ਵੱਲ ਵੀ ਸਾਡਾ ਮਨ ਲਾਈਏ, ਉਹਦਾ ਵਣਜਾਰਾ ਵੀ ਬਣੇ। ਬਾਹਰੋਂ ਤਾਂ ਅਸੀਂ ਵਣਜਾਰੇ ਹਾਂ, ਟ੍ਰੇਡਰਸ ਹਾਂ, ਬਾਹਰੋਂ ਤੇ ਅਸੀਂ ਪੈਸਾ, ਧਨ, ਦੌਲਤ, ਸੁੱਖ, ਸਮਰਿੱਧੀ ਵਾਸਤੇ ਬੜਾ ਫਾਇਦਾ ਸੋਚ ਕੇ ਬੜੇ ਧਿਆਨ ਨਾਲ ਚੱਲਦੇ ਹਾਂ। ਚਲੋ ਆਪਣੇ ਮਨ ਦੇ ਅੰਦਰ ਵੀ ਧਿਆਨ ਮਾਰੀਏ, ਆਪਣੇ ਮਨ ਨੂੰ ਚੰਗੇ ਗੁਣਾਂ ਦਾ ਵਪਾਰੀ ਬਣਾਈਏ। The ever present divine, the eternal one, is our true wealth. Our mind should become a trader of this treasure. That means attaining richness in divine virtues through divine wisdom. We should focus on that too. When we are too much focused and attentive about how to gain profits, how to achieve success outside, nothing wrong in it. We are good traders outside. But we should also focus within, because the real happiness, the real source of joy, of that eternal bliss, of that anand is inside us. That peace of mind, that contentment. Let's focus on trading those virtues. Let's get rid of those vices. ਅੰਦਰੋਂ ਵਿਕਾਰ ਅਸੀਂ ਛੱਡੀ ਜਾਈਏ, ਅੰਦਰ ਗੁਣ ਲੈ ਆਈਏ। Let's leave vices, focus on that, and let's absorb in divine virtues. ਇਹ ਵਾਲਾ ਵਪਾਰ ਵੀ ਤੇ ਕਰੀਏ ਨਾ, ਆਪਣੇ ਮਨ ਨੂੰ ਇਸ ਪਾਸੇ ਲਾਈਏ। ਅਗਲੀ ਪੰਕਤੀ ਸਤਿਗੁਰੂ ਕਹਿੰਦੇ, ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ। ਇਹ ਰਾਸ, ਇਹ ਰੱਬੀ ਗੁਣਾਂ ਦੀ ਜਿਹੜੀ ਦੌਲਤ ਹੈ, ਇਹ ਕਿੱਥੋਂ ਮਿਲੇਗੀ? ਸਤਿਗੁਰ ਤੇ, ਸੱਚੇ ਗਿਆਨ ਦੇ ਵਿੱਚੋਂ, ਗੁਰੂ ਦੇ ਗਿਆਨ, ਸਦਾ ਨਾਲ ਨਿਭਣ ਵਾਲੇ ਗਿਆਨ ਦੇ ਵਿੱਚੋਂ ਮਿਲਦੀ ਹੈ। ਪਰਮਾਤਮਾ ਆਪ ਹੀ ਸਭ ਤੋਂ ਵੱਡੀ ਦੌਲਤ ਹੈ ਜਿਸ ਨੂੰ ਸਾਡਾ ਮਨ ਖੱਟ ਸਕਦਾ ਹੈ। ਅਸੀਂ ਕਮਾ ਸਕਦੇ, ਐਸਾ ਨਹੀਂ ਕਿ ਅਸੀਂ ਨਹੀਂ ਮਿਲ ਸਕਦੇ, ਅਸੀਂ ਰੱਬੀ ਗੁਣ ਲੈ ਕੇ ਉਹਦੇ ਵਿੱਚ ਨਹੀਂ ਸਮਾ ਸਕਦੇ, ਐਸਾ ਨਹੀਂ ਹੈ। ਇਹ ਸਮਝ ਸਾਨੂੰ ਸਤਿਗੁਰ ਸੱਚੇ ਗਿਆਨ ਤੋਂ ਹੀ ਮਿਲਦੀ ਹੈ। ਉਸ ਸਭ ਰੱਬੀ ਗੁਣਾਂ ਦੇ ਵਿੱਚ ਜਿਉਣਾ, ਰੱਬੀ ਗੁਣ ਆਪਣੇ ਅੰਦਰ ਲੈ ਕੇ ਆਉਣੇ, ਜਿਹਦੇ ਨਾਲ ਅਸੀਂ ਉਹਦੇ ਵਿੱਚ ਸਮਾ ਜਾਈਏ, ਉਹਦੇ ਵਰਗੇ ਬਣ ਕੇ ਉਹੀ ਹੋ ਜਾਈਏ, ਇੱਕ ਓੰਕਾਰ ਦਾ ਰੂਪ ਹੋ ਜਾਈਏ ਉਹਦੇ ਵਰਗੇ ਹੋ ਕੇ। ਉਹ ਗੁਣ ਜਿਹੜੇ ਨੇ ਉਹ ਸਤਿਗੁਰ, ਸਦਾ ਨਾਲ ਨਿਭਣ ਵਾਲੇ ਗੁਰ, ਗੁਰੂ ਤੋਂ ਮਿਲਿਆ ਹੈ ਗੁਰ ਗਿਆਨ, ਵਿਜ਼ਡਮ, divine wisdom ਚੋਂ ਮਿਲਦੀ ਹੈ। God, Creator, Onkar, Allah, Ram, Khuda Himself is our greatest treasure. That's our greatest treasure, that inner divine, our divine self, true self, which the mind can earn, which the mind can reach, can absorb in that, can become one with our divine self. But this realization only comes through Satguru, the true wisdom, the divine wisdom. ਪਿਛਲੀ ਪੌੜੀ ਚ ਆਇਆ ਸੀ ਨਾ, ਸਤ ਜੇ ਸਤਿਗੁਰ ਸਾਚੇ ਭਾਵੈ। ਪਿਛਲੀ ਪੌੜੀ ਚ ਆਇਆ ਸੀ, ਐਸਾ ਸਤਿਗੁਰ ਜੇ ਮਿਲੇ ਤਿਸ ਨੂੰ ਸਿਰ ਸੌਂਪੀਐ, ਆਪਣਾ ਸਿਰ ਦੇ ਦੇਣਾ, ਸਿਰ ਮੱਥੇ ਮੰਨ ਲੈਣਾ, by complete submission towards that divine wisdom. When we internalize and implement that divine wisdom into our lives, we absorb in divine virtues. We become like that divine and then we merge into it. That's the only way, through divine wisdom. ਅਗਲੀ ਪੰਕਤੀ ਦੇਖੀਏ ਜੀ। ਹਰ ਹਰ ਨਿਤ ਜਪਿਓ ਜੀਉ ਲਾਹਾ ਖੱਟਿਓ ਦਿਹਾੜੀ। ਹੁਣ ਜਿੱਦਾਂ ਬਾਹਰ ਕਰਦੇ ਹਾਂ ਅਸੀਂ, every day we go to work, ਹਰ ਰੋਜ਼ ਅਸੀਂ ਕੰਮ ਤੇ ਜਾਂਦੇ ਹਾਂ। ਕੋਈ ਦਿਹਾੜੀਆਂ ਲਾ ਰਿਹਾ, ਕੋਈ ਖੇਤੀ ਕਰ ਰਿਹਾ, ਪਰ ਕੰਮ ਤੇ ਕਰਦਾ ਆ। ਭਾਵੇਂ ਕੋਈ ਬਿਜ਼ਨਸ ਕਰਦਾ, ਵਣਜ ਵਪਾਰ ਕਰਦਾ ਆ, ਕੋਈ ਖੇਤੀ ਕਰਦਾ, ਕੋਈ ਨੌਕਰੀ ਕਰਦਾ, ਪਰ ਉਹਨੂੰ ਰੋਜ਼ ਕੰਮ ਕਰਨਾ ਪੈਂਦਾ ਹੈ, ਉਹਨੂੰ ਟਾਈਮ ਲਾਉਣਾ ਪੈਂਦਾ। ਫਿਰ ਉਸੇ 'ਚ ਤੇ ਲਾਹਾ ਮਿਲਦਾ, ਉਹ 'ਚ ਤੇ ਕੋਈ ਕਮਾਈ ਖੱਟੀ ਹੁੰਦੀ ਹੈ ਨਾ। Then only we earn when we put time into our work, whether it's business, job, agriculture, farming or anything. We have to put efforts. We put our time daily. ਹਰ ਕੋਈ ਜਾਂਦਾ ਹੈ ਕੰਮ ਤੇ, ਫਿਰ ਦਿਹਾੜੀ ਬਣਦੀ ਹੈ, ਫਿਰ ਖੱਟਦੇ ਹਾਂ ਕੁਝ, ਫਿਰ ਸਾਡੇ ਕੋਲ ਪੈਸਾ, ਧਨ ਦੌਲਤ ਆਉਂਦਾ ਹੈ। ਇਸੇ ਤਰ੍ਹਾਂ ਹੀ ਆਪਣੇ ਮਨ ਨੂੰ ਵੀ ਵਣਜਾਰਾ ਬਣਾਈਏ ਤੇ ਡੇਲੀ ਰੋਜ਼ਾਨਾ ਸਮਾਂ ਲਾਈਏ ਉਸ ਪਾਸੇ, ਹਨਾ? ਜਿਵੇਂ ਬਾਹਰ ਦਿਨ ਸਵੇਰੇ ਕੰਮ ਤੇ ਗਏ, ਨੌਕਰੀ ਤੇ ਗਏ, ਸ਼ਾਮ ਨੂੰ ਆਏ, ਲਗਾਤਾਰ ਕੰਮ ਕਰਦੇ, ਫਿਰ ਤਨਖਾਹ ਬਣਦੀ ਹੈ। ਫਿਰ ਬਿਜ਼ਨਸ ਵਿੱਚ ਟਾਈਮ ਲਾਇਆ ਜਾਂਦਾ, ਫਿਰ ਕੋਈ ਉਹਦੇ ਚੋਂ ਪ੍ਰੋਫਿਟ ਆਉਂਦਾ ਹੈ, ਕੋਈ ਮੁਨਾਫਾ ਆਉਂਦਾ ਹੈ। ਤੇ ਸਾਡਾ ਮਨ ਜਦੋਂ ਵਣਜਾਰਾ ਬਣੇ ਤੇ ਅਸੀਂ ਵੀ ਰੋਜ਼ਾਨਾ ਰੱਬੀ ਗੁਣਾਂ ਦਾ ਵਪਾਰ ਕਰਨ ਵੱਲ ਚੱਲੀਏ। ਅਸੀਂ ਵੀ ਆਪਣੇ ਅੰਦਰੋਂ ਮੈਲ ਕੱਢ ਕੇ ਰੋਜ਼ ਇਹ ਕੰਮ ਕਰਨਾ ਪਏਗਾ, ਫਿਰ ਕਿਤੇ ਜਾ ਕੇ ਕੁਝ ਹਾਸਲ ਹੋਏਗਾ, ਫਿਰ ਅਸੀਂ ਉਹਦੇ ਵਰਗੇ ਬਣਾਂਗੇ, ਫਿਰ ਅਸੀਂ ਉਹਦੇ ਚ ਸ਼ਾਮਲ ਹੋਵਾਂਗੇ, ਉਹ 'ਚ ਸਮਾਵਾਂਗੇ। ਮਨ ਕਰਕੇ ਨਿਤ ਪ੍ਰਮਾਤਮਾ ਨੂੰ ਜਪਣ। ਹੁਣ ਜਪਣਾ ਕੀ ਹੁੰਦਾ ਹੈ? ਹੁਕਮ ਨੂੰ ਸੁਣਨ, ਮੰਨਣ ਤੇ ਅਮਲ 'ਚ ਲਿਆਉਣਾ। ਸੁਣਨਾ, ਮੰਨਣਾ, ਅਮਲ 'ਚ ਲੈ ਕੇ ਆਉਣਾ, ਇਹ ਹੁੰਦਾ ਹੈ ਜਪਣਾ। ਇਹ ਹੈ ਜਪਣਾ। ਮੂੰਹ ਤੋਂ ਕਿਸੇ ਲਫ਼ਜ਼ ਨੂੰ ਬਾਰ-ਬਾਰ ਬੋਲਣਾ ਨਹੀਂ ਹੁੰਦਾ। ਅਸੀਂ ਅਕਸਰ ਇਸ ਚੀਜ਼ 'ਚ ਆ ਜਾਂਦੇ। ਜਪਦਾ ਸਾਡਾ ਮਨ ਹੈ, ਸਾਡੇ ਮਨ ਨੇ ਜਪਣਾ ਹੈ। ਮਨ ਕਰਕੇ ਜਪੀਦਾ, ਅਸੀਂ ਜੀਭ ਕਰਕੇ ਜਪਦੇ ਹਾਂ। ਸਾਨੂੰ ਲੱਗਾ ਕਿ ਕੋਈ ਇੱਕ ਵਰਡ ਵਾਹਿਗੁਰੂ ਹੋ ਗਿਆ, ਅੱਲਾ ਹੋ ਗਿਆ, ਰਾਮ ਹੋ ਗਿਆ, ਉਹਨੂੰ ਬਾਰ-ਬਾਰ ਦੁਹਰਾਵਾਂਗੇ ਤੇ ਜਪਣਾ ਹੋ ਜਾਏਗਾ। ਇਸੇ ਨੂੰ ਤੇ ਬਾਣੀ ਚ ਕਹਿੰਦਾ, ਰਾਮ ਰਾਮ ਕਰਤਾ ਸਭ ਜਗ ਫਿਰੈ। ਮੂੰਹ ਤੇ ਰਾਮ ਬੋਲ ਰਿਹਾ, ਪਰ ਅੰਦਰ ਕੁਝ ਹੋਰ ਜਪ ਚੱਲ ਰਿਹਾ ਹੈ। ਜਪ ਉਹ ਜਿਹੜਾ ਅੰਦਰ ਚੱਲਦਾ ਹੈ, ਜਿਹੜੀ ਤੁਹਾਡੀ ਸੁਰਤ ਹੈ, ਜਿਹੜੀ ਤੁਹਾਡੀ ਸੋਚ ਹੈ, ਉਹ ਹੁੰਦਾ ਹੈ ਜਪ। ਜੇ ਜ਼ੁਬਾਨ ਤੋਂ ਜਪਣਾ ਹੁੰਦਾ, ਸਿਮਰਨ ਹੁੰਦਾ, ਤੇ ਫਿਰ ਗੂੰਗਾ ਕੀ ਕਰਦਾ? A person who cannot speak, who can't utter a word, one who has not the who who does not have the ability to speak naturally, how can he do Simran or meditation? That means meditation or Simran or Japna is something which is going to happen within you. That intention, what's happening within. ਅੰਦਰ ਕੀ ਚੱਲ ਰਿਹਾ, ਉਹ ਜਪਣਾ ਹੈ, ਉਹ ਸਿਮਰਨ ਹੈ। ਅੰਦਰ ਜੋ ਹੈ, ਅੰਦਰ ਕੀ ਮੇਰਾ ਮਨ ਰੱਬੀ ਗੁਣਾਂ ਦਾ ਵਪਾਰ ਕਰ ਰਿਹਾ, ਕਿ ਉਹ ਲੈ ਕੇ ਆ ਰਿਹਾ ਆ, ਫਿਰ ਜਪਣਾ ਹੈ, ਨਹੀਂ ਤਾਂ ਨਹੀਂ ਹੈਗਾ। ਹਰ ਹਰ ਨਿਤ ਜਪਿਓ, ਉਸ ਰੱਬੀ ਗਿਆਨ, ਸਤਿਗੁਰ ਦੇ ਦਿੱਤੇ ਹੋਏ ਗਿਆਨ ਨੂੰ ਸੁਣਨਾ, ਮੰਨਣਾ, ਅਮਲ ਵਿੱਚ ਲੈ ਕੇ ਆਉਣਾ, ਇਹ ਹੈ ਜਪਣਾ। ਇੰਜ ਕਰਕੇ ਅਸੀਂ ਜੀਵਨ ਵਿੱਚ ਹਰ ਰੋਜ਼ ਆਨੰਦ, ਸੁਖ, ਸ਼ਾਂਤੀ ਦਾ ਲਾਹਾ ਖੱਟ ਸਕਦੇ ਹਾਂ। ਤੇ ਜਿਵੇਂ ਰੋਜ਼ ਕੰਮ ਤੇ ਜਾ ਕੇ ਅਸੀਂ ਪੈਸੇ ਕਮਾਉਂਦੇ ਹਾਂ, ਇਸੇ ਤਰ੍ਹਾਂ ਹੀ ਰੋਜ਼ ਗੁਰੂ ਦੇ ਗਿਆਨ ਨੂੰ ਅਮਲ ਵਿੱਚ ਲਿਆ ਕੇ ਅਸੀਂ ਸੁੱਖ, ਸ਼ਾਂਤੀ, ਆਨੰਦ ਖੱਟ ਸਕਦੇ ਹਾਂ। ਰੱਬੀ ਗੁਣਾਂ ਨੂੰ ਆਪਣੇ ਜੀਵਨ 'ਚ ਢਾਲ ਕੇ ਅਸੀਂ ਆਨੰਦ ਵਿੱਚ ਆਨੰਦ ਦੀ ਕਮਾਈ ਲੈ ਸਕਦੇ ਹਾਂ। ਉਹ ਖਜ਼ਾਨਾ ਵੀ ਸਾਡੇ ਘਰ ਆ ਸਕਦਾ ਹੈ। By constantly remembering the divine, and by remembering means listening, internalizing and applying that divine wisdom into our life, we gain that daily joy, peace and contentment in life. Like we gain monetary benefits when we go to our job or business daily, we invest time to earn money.
If we invest our time to listen to that divine voice, to implement, to internalize and implement that divine wisdom into our life, to absorb in divine virtues every day, every day we earn happiness. Every day we, we earn Anand, the eternal bliss, peace of mind. Let's focus on this kind of trade too. ਅਸੀਂ ਇਸ ਟ੍ਰੇਡ, ਇਸ ਵਣਜ ਵੱਲ ਵੀ ਤੇ ਧਿਆਨ ਦਈਏ ਨਾ। ਅਗਲੀ ਪੰਕਤੀ ਦੇਖੋ, ਇਹੋ ਧਨ ਤਿਨਾ ਮਿਲਿਆ। ਇਹ ਧਨ, ਇਹ ਰਾਸ, ਇਹ ਪੂੰਜੀ, ਇਹ ਦੌਲਤ ਉਹਨਾਂ ਨੂੰ ਮਿਲਦਾ ਜਿਨ ਹਰ ਆਪੇ ਭਾਣਾ, ਜਿਨ੍ਹਾਂ ਨੂੰ ਭਾਇਆ ਆ। ਅਜੇ ਮੈਨੂੰ ਭਾ ਨਹੀਂ ਰਿਹਾ ਇਹ। ਅਸੀਂ ਕਹਿੰਦੇ ਨਾ ਕਿ ਮੈਂ ਬਾਜ਼ਾਰ ਤੇ ਗਿਆ ਗਿਆ ਸੀ, ਮੈਂ ਉੱਥੇ ਆ ਚੀਜ਼ ਲੈਣ ਗਿਆ ਸੀ, ਪਰ ਮੈਨੂੰ ਨਾ ਪਸੰਦ ਨਹੀਂ ਆਈ, ਮੈਨੂੰ ਭਾਈ ਜੀ ਨਹੀਂ ਆਓ, ਮੈਨੂੰ ਮੇਰੇ ਮਨ ਨੂੰ ਨਾ ਲੱਗੀ ਨਹੀਂ, ਭਾ ਜਾਣਾ। ਜਦੋਂ ਇਹ ਵਾਲੀ ਕਿਰਿਆ, ਇਹ ਵਾਲਾ ਆਨੰਦ, ਜਦੋਂ ਉਹ ਪ੍ਰਮਾਤਮਾ ਦਾ ਗਿਆਨ, ਉਹ ਰੱਬੀ ਗੁਣ ਮੈਨੂੰ ਭਾਉਣਗੇ, ਫੇਰ ਹੀ ਮੈਂ ਕਰਾਂਗਾ ਨਾ। ਮੈਂ ਉਧਰ ਮੇਰਾ ਮਨ ਲੱਗ ਹੀ ਨਹੀਂ ਰਿਹਾ ਹਜੇ। ਅਜੇ ਮੈਂ ਸੋਚ ਰਿਹਾ ਪੂਜਾ ਪਾਠ ਕਰਕੇ, ਰੱਬ ਨੂੰ ਖੁਸ਼ ਕਰਕੇ ਮੈਂ ਆਹ ਲੈ ਲਵਾਂ, ਤਾਂ ਮੇਰਾ ਮੈਨੂੰ ਜਿਹੜੀ ਚੀਜ਼ ਪਸੰਦ ਹੈ ਉਹ ਬਾਹਰ ਹੈ, ਮੈਂ ਉਹਦੇ ਵਾਸਤੇ ਰੱਬ ਨੂੰ ਖੁਸ਼ ਕਰ ਰਿਹਾ ਹਾਂ। ਗੁਰੂ ਸਾਨੂੰ ਕਹਿ ਰਹੇ ਨਹੀਂ, ਦੌਲਤ ਉਹ ਵਾਲੀ ਹੈ ਜੇ ਕਿਤੇ ਤੂੰ ਉਧਰ ਮਨ ਲੱਗ ਜਾ ਨਾ, ਉਹ ਚੀਜ਼ ਭਾ ਗਈ, ਜੇ ਉਹ ਚੀਜ਼ ਪਸੰਦ ਆ ਗਈ, ਅੰਦਰੂਨੀ ਸ਼ਾਂਤੀ ਵੱਲ ਜੇ ਸੱਚੀ ਧਿਆਨ ਹੋ ਗਿਆ, ਜੇ ਸਾਨੂੰ ਇਹ ਭਾ ਗਿਆ ਕਿ ਮੈਂ ਅੰਦਰੋਂ ਸੁਖੀ ਹੋਣਾ ਚਾਹੁੰਦਾ ਹਾਂ, ਫਿਰ ਅਸੀਂ ਇਹ ਕੰਮ ਕਰ ਪਾਵਾਂਗੇ, ਫਿਰ ਅਸੀਂ ਇਸ ਧਨ ਵੱਲ ਜਾਵਾਂਗੇ। ਦੇਖੋ ਨਾ, ਕੋਈ ਬੰਦਾ ਨੌਕਰੀ ਕਰਦਾ ਆ, ਅਸੀਂ ਕਹਿੰਦੇ ਕਿ ਉਹਨੂੰ ਇਹ ਤਨਖਾਹ ਪਸੰਦ ਹੈ, ਇਸ ਕਰਕੇ ਇਸ ਤੇ ਕੰਮ ਕਰ ਰਿਹਾ, ਭਾਵੇਂ ਬੜੀ ਮੁਸ਼ਕਲ ਚ ਬੜੀਆਂ ਉਹਨੂੰ ਉਸ 'ਚ ਦਿੱਕਤਾਂ ਵੀ ਆ ਰਹੀਆਂ, ਫਿਰ ਵੀ ਕਰਦਾ ਕਿਉਂਕਿ ਉਹਨੂੰ ਪਸੰਦ ਹੈ, ਉਹ ਕੰਮ ਪਸੰਦ ਹੈ, ਉਸ ਚੋਂ ਮਿਲਣ ਵਾਲੀ ਜਿਹੜੀ ਜਿਹੜਾ ਉਹ ਚੋਂ ਮਿਲਣ ਵਾਲਾ ਫਰੂਟ ਹੈ, ਜੋ ਉਹ ਚੋਂ ਫਲ ਮਿਲ ਰਿਹਾ ਹੈ, ਜੋ ਉਹਦੇ ਚੋਂ ਅਰਨਿੰਗ ਹੋ ਰਹੀ ਹੈ, ਜੋ ਤਨਖਾਹ ਮਿਲ ਰਹੀ ਹੈ, ਜੋ ਪੈਸਾ ਮੁਨਾਫਾ ਹੋ ਰਿਹਾ, ਇਸ ਕਰਕੇ ਕਰ ਰਿਹਾ ਹੈ। ਜੇ ਕਿਸੇ ਨੂੰ ਪਸੰਦ ਹੀ ਨਾ ਹੋਵੇ, ਕਿਸੇ ਨੂੰ ਨੌਕਰੀ ਤੇ ਮਿਲ ਰਹੀ ਹੈ ਪਰ ਮੈਨੂੰ ਉਹਦੀ ਤਨਖਾਹ ਪਸੰਦ ਨਹੀਂ, ਮੈਨੂੰ ਉੱਥੇ ਕੰਮ ਕਰਨ ਦੀ ਕੰਡੀਸ਼ਨਸ ਪਸੰਦ ਨਹੀਂ, ਮੈਂ ਤੇ ਜਾਵਾਂਗਾ ਹੀ ਨਹੀਂ ਉੱਥੇ, ਮੈਨੂੰ ਪਸੰਦ ਹੀ ਨਹੀਂ ਹੈ। ਹੁਣ ਕੀ ਸੱਚੀ ਮੈਂ ਆਪਣਾ ਪੀਸ ਆਫ ਮਾਈਂਡ ਚਾਹੁੰਦਾ ਆ? ਕਦੀ ਆਪਣੇ ਆਪ ਸੋਚ ਕੇ ਦੇਖੀਏ ਕਿ ਸੱਚੀ ਅਸੀਂ ਆਨੰਦ ਚਾਹੁੰਦੇ ਵੀ ਹੈਗੇ ਆ ਜ਼ਿੰਦਗੀ 'ਚ? ਉਹਦੇ ਲਈ ਆਨੰਦ ਦੀ ਡੈਫੀਨੇਸ਼ਨ ਚਾਹੀਦੀ ਹੈ ਕਿ ਆਨੰਦ ਹੈ ਕੀ। ਅਸੀਂ ਆਨੰਦ ਬਾਹਰ ਸੋਚ ਲਿਆ ਆ, ਮੇਰੇ ਕਾਰਜ ਪੂਰੇ ਹੋ ਜਾਣ, ਮੈਨੂੰ ਬਹੁਤ ਸਾਰਾ ਪੈਸਾ ਮਿਲ ਜਾਏ, ਮੇਰੇ ਮੇਰਾ ਬਹੁਤ ਸਾਰੀ ਸਫਲਤਾ ਮਿਲ ਜਾਏ, ਮੇਰੇ ਵੱਡੇ ਵੱਡੇ ਮਹੱਲ ਬਣ ਜਾਣ, ਅਸੀਂ ਉਹ 'ਚ ਆਨੰਦ ਲੱਭੀ ਜਾਂਦੇ। ਇਸ ਕਰਕੇ ਪੂਜਾ ਪਾਠ ਕਰਕੇ ਵੀ ਸਾਡਾ ਧਿਆਨ ਉਧਰ ਹੈ। ਸਾਨੂੰ ਭਾਇਆ ਉਹ ਹੋਇਆ ਹੈ, ਸਾਨੂੰ ਆਨੰਦ, ਸਦਾ ਰਹਿਣ ਵਾਲਾ ਆਨੰਦ, ਸਦਾ ਵਿਗਾਸ, ਅੰਦਰਲੀ ਸ਼ਾਂਤੀ ਤੇ ਸਾਨੂੰ ਅਜੇ ਪਸੰਦ ਹੀ ਨਹੀਂ, ਅਸੀਂ ਉਸ ਪਾਸੇ ਧਿਆਨ ਨਹੀਂ ਦਿੰਦੇ, ਪਤਾ ਹੀ ਨਹੀਂ ਹੈ। ਜੇ ਪਤਾ ਹੀ ਨਹੀਂ ਤਾਂ ਪਸੰਦ ਕੀ ਆਊਗੀ? ਤੇ ਜਦੋਂ ਤੱਕ ਭਾਈ ਨਹੀਂ ਹੈ, ਜਦੋਂ ਤੱਕ ਪਸੰਦ ਨਹੀਂ ਆਈ ਉਹ ਚੀਜ਼, ਉਦੋਂ ਤੱਕ ਅਸੀਂ ਉਹਦੇ ਵੱਲ ਕੰਮ ਹੀ ਨਹੀਂ ਕਰਦੇ, ਸਾਡਾ ਮਨ ਉਸ ਪਾਸੇ ਜਾਂਦਾ ਹੀ ਨਹੀਂ ਪਿਆ।
ਤੋ ਜਿਨ ਹਰ ਆਪੇ ਭਾਣਾ, ਜਿਨ੍ਹਾਂ ਨੂੰ ਉਹ ਹਰੀ ਪ੍ਰਮਾਤਮਾ, ਉਹ ਰੱਬੀ ਗੁਣ, ਉਹ ਰੱਬੀ ਗਿਆਨ, ਉਹਦੇ ਚੋਂ ਮਿਲਣ ਵਾਲਾ ਉਹ ਆਨੰਦ ਜਿਹੜੀ ਖੱਟਣਾ ਅਸੀਂ ਡੇਲੀ, ਜੇ ਸਾਨੂੰ ਉਹਦੀ ਪਛਾਣ ਹੋ ਜਾਵੇ, ਕਿਉਂਕਿ ਤੇ ਬਾਹਰ ਦੂਰ ਇਸ ਕਰਕੇ ਨਹੀਂ ਬੈਠਾ ਕਿ ਮੈਂ ਪੂਜਾ ਕਰਾਂਗਾ ਤਾਂ ਮੈਨੂੰ ਕਾਰ ਮਿਲ ਜਾਏਗੀ, ਮੈਂ ਪਾਠ ਕਰਾਂਗਾ ਤੇ ਮੇਰਾ ਮੇਰੇ ਘਰ 'ਚ ਆਹ ਵਾਲਾ ਸੁੱਖ ਆ ਜਾਏਗਾ। ਜਦੋਂ ਮੈਨੂੰ ਇਹ ਸਮਝ ਆ ਗਈ ਕਿ ਮੈਂ ਉਹਨੂੰ ਇਸ ਕਰਕੇ ਧਿਆਉਣਾ ਹੈ, ਉਹਦੀ ਗੱਲ ਇਸ ਕਰਕੇ ਸੁਣਨੀ ਹੈ, ਮੰਨਣੀ ਤੇ ਅਮਲ 'ਚ ਲੈ ਕੇ ਆਉਣੀ ਹੈ ਕਿ ਉਹਦੇ ਨਾਲ ਮੇਰੇ ਜੀਵਨ ਵਿੱਚ ਉਹ ਗੁਣ ਆਉਣਗੇ, ਉਹ ਦੌਲਤ ਆ ਜਾਏਗੀ ਕਿ ਬਾਹਰੋਂ ਸੁੱਖ ਦੁੱਖ ਜੋ ਮਰਜ਼ੀ ਆਵੇ, ਮੇਰੇ ਅੰਦਰ ਆਨੰਦ ਬਣਿਆ ਰਹੇਗਾ। ਸੀਸ ਤੇ ਆਰਾ ਵੀ ਚੱਲੇਗਾ ਤੇ ਆਨੰਦ ਬਣਿਆ ਰਹੇਗਾ, ਚਰਖੜੀ ਤੇ ਚੜ੍ਹ ਵੀ ਜਾਵਾਂਗੇ ਤੇ ਆਨੰਦ ਬਣਿਆ ਰਹੇਗਾ। ਜਿਨ ਹਰ ਆਪੇ ਭਾਣਾ, ਜਿਨ੍ਹਾਂ ਨੂੰ ਭਾਇਆ ਆ ਭਾਈ, ਉਹ ਇਸ ਪਾਸੇ ਤੁਰਦੇ ਨੇ, ਉਹ ਇਹ ਖੱਟ ਪਾਉਂਦੇ ਨੇ, ਉਹੀ ਇਹ ਧਨ ਦੌਲਤ ਇਕੱਠੀ ਕਰ ਪਾਉਂਦੇ ਨੇ। ਇਹ ਧਨ ਤਿੰਨਾਂ ਮਿਲਿਆ, ਇਹ ਰੱਬੀ ਗੁਣਾਂ ਦੀ ਦੌਲਤ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਨੂੰ ਆਪ ਹਰੀ ਪ੍ਰਮਾਤਮਾ ਭਾ ਗਿਆ ਹੈ, ਜਿਨ੍ਹਾਂ ਦਾ ਪਿਆਰ ਸਦਾ ਨਾਲ ਵਸਣ ਵਾਲੇ ਪ੍ਰਭੂ ਨਾਲ ਪਿਆ ਹੈ। ਸਦਾ ਨਾਲ ਵਸਣ ਵਾਲੇ ਪ੍ਰਭੂ ਨਾਲ ਪਿਆਰ ਮੇਰਾ ਕਿਹੜੀ ਗੱਲੋਂ ਪਿਆ ਆ? ਮੈਂ ਕਹਿੰਦਾ ਮੈਨੂੰ ਵੀ ਰੱਬ ਨਾਲ ਬੜਾ ਪਿਆਰ ਹੈ, ਪਰ ਮੇਰਾ ਪਿਆਰ ਕਿੱਥੇ ਆ? ਸਵਾਰਥੀ ਪਿਆਰ ਹੈ। ਮੇਰਾ ਪਿਆਰ ਹੈਗਾ ਕਿ ਰੱਬ ਆ ਮੈਨੂੰ ਦੇਵੇਗਾ, ਜੇ ਮੈਂ ਉੱਠ ਕੇ ਸਵੇਰੇ ਪਾਠ ਕਰਾਂਗਾ ਤਾਂ ਮੈਨੂੰ ਆਹ ਦੇ ਦੇਗਾ, ਕਿਤੇ ਨਾਰਾਜ਼ ਨਾ ਹੋ ਜੇ, ਮੇਰੇ ਜੀਵਨ 'ਚ ਦੁੱਖ ਨਾ ਦੇ ਦੇਵੇ। ਇਹ ਡਰ ਆਸਾ ਦੀ ਵਾਰ ਤੁਸੀਂ ਪਿੱਛੇ ਜਾ ਕੇ ਜਿਹੜੀ ਸੀਰੀਜ਼ ਰਿਕਾਰਡ ਕੀਤੀ ਉਹਨੂੰ ਸੁਣਿਓ, ਅਖੀਰਲੀਆਂ ਜਿਹੜੀਆਂ ਪੌੜੀਆਂ ਨੇ। ਜੇ ਅੰਦਰ ਡਰ ਪਿਆ ਹੋਇਆ ਕਿ ਰੱਬ ਨੇ ਨਾਰਾਜ਼ ਹੋ ਕੇ ਆਹ ਕਰ ਦੇਣਾ, ਫਿਰ ਪਿਆਰ ਨਹੀਂ ਹੈ, ਇਹ ਇਹ ਕੋਈ ਇਸ਼ਕ ਨਹੀਂ ਹੈ, ਕੋਈ ਮੁਹੱਬਤ ਨਾ ਹੋਈ। ਫਿਰ ਉਹਦੇ ਨਾਲ ਪ੍ਰੇਮ ਦਾ ਮਤਲਬ ਹੈਗਾ ਕਿ ਮੈਨੂੰ ਉਹ ਚਾਹੀਦਾ ਆ, ਉਹਦੇ ਵਾਲੇ ਗੁਣ ਚਾਹੀਦੇ ਨੇ, ਫਿਰ ਬਾਹਰੋਂ ਸੁੱਖ ਦੁੱਖ ਜੋ ਮਰਜ਼ੀ ਆਉਣ। ਤੁਸੀਂ ਹੁਣ ਬਾਹਰੋਂ ਵੀ ਦੇਖਦੇ ਨਾ, ਜਦੋਂ ਕਿਸੇ ਵਿਅਕਤੀ ਨਾਲ ਕਿਸੇ ਨੂੰ ਪ੍ਰੇਮ ਹੁੰਦਾ, ਉਹ ਸੁੱਖ ਦੁੱਖ ਦੀ ਪਰਵਾਹ ਹੀ ਨਹੀਂ ਕਰਦਾ। ਉਹ ਇਹ ਥੋੜੀ ਕਹਿ ਰਿਹਾ ਕਿ ਮੈਨੂੰ ਸੁੱਖ ਮਿਲਣਗੇ, ਇਹ ਬੰਦਾ ਮਿਲ ਮਿਲ ਜਾਏਗਾ ਜਾਂ ਇਹ ਮੈਨੂੰ ਪਰਿਵਾਰਕ ਜੀਵ ਬਣ ਜਾਏਗਾ ਮੇਰਾ ਤੇ ਮੈਨੂੰ ਸੁੱਖ ਹੀ ਸੁੱਖ ਆਣਗੇ। ਨਹੀਂ, ਉਹ ਕਹਿੰਦਾ ਬਸ ਇਹਦਾ ਮਿਲਣਾ ਜ਼ਰੂਰੀ ਹੈ ਕਿਉਂਕਿ ਇਹਦੇ ਨਾਲ ਮੈਂ ਆਪਣੇ ਆਪ ਨੂੰ ਪੂਰਾ ਮੰਨਦਾ ਹਾਂ। ਫਿਰ ਸੁੱਖ ਦੁੱਖ ਜੋ ਮਰਜ਼ੀ ਜੀਵਨ ਚ ਇਹੋ ਜਿਹੇ ਤੇ ਗੀਤ ਹੁੰਦੇ ਨੇ ਨਾ ਕਿ ਤੂੰ ਮਿਲ ਜਾਏ ਤੇ ਮੈਂ ਸੁੱਖ ਦੁੱਖ ਜਿਹੜੇ ਜੀਵਨ ਦੇ ਹੈਗੇ ਉਹ ਸਾਰੇ ਮੈਂ ਆਰਾਮ ਨਾਲ ਹੱਸ ਕੇ ਕੱਟ ਲਵਾਂਗਾ। ਪਰ ਰੱਬ ਦੇ ਪਿਆਰ ਵਿੱਚ ਕਦੀ ਅਸੀਂ ਇਹ ਸੋਚਿਆ ਆ? ਅਸੀਂ ਕਦੀ ਨਹੀਂ ਸੋਚਿਆ। ਅਸੀਂ ਸਗੋਂ ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ, ਕਿ ਜੇ ਤਾਂ ਰੱਬ ਨੇ ਕੁਝ ਚੰਗਾ ਦਿੱਤਾ ਤਾਂ ਰੱਬ ਬੜਾ ਚੰਗਾ, ਨਹੀਂ ਤੇ ਜੀ ਇਹ ਵਾਲੀ ਥਾਂ ਤੇ ਅਰਦਾਸ ਪੂਰੀ ਨਹੀਂ ਹੁੰਦੀ, ਉੱਥੇ ਜਾਂਦੇ ਆ। ਇਹ ਕੋਈ ਪਿਆਰ ਤਾਂ ਨਾ ਹੋਇਆ। ਆਸ਼ਿਕ ਇਹ ਨਾ ਆਖੀਏ ਜੇ ਲੇਖੇ ਵਰਤੇ ਸੋਏ। ਅਸੀਂ ਲੇਖੇ ਵਰਤ ਰਹੇ ਹਾਂ, ਸਾਡਾ ਪਿਆਰ ਰੱਬ ਨਾਲ ਨਹੀਂ ਹੈ। ਪਰਮਾਤਮਾ ਨਾਲ ਪਿਆਰ ਕੀ ਹੈ? ਉਹ ਮੈਨੂੰ ਭਾਇਆ ਆ, ਮੈਂ ਚਾਹੁੰਦਾ ਉਹ ਮੇਰੇ ਮੈਂ ਉਹਦੇ 'ਚ ਸ਼ਾਮਲ ਹੋ ਜਾਵਾਂ, ਮੈਨੂੰ ਉਹ ਰੱਬੀ ਗੁਣ ਮੇਰੇ ਅੰਦਰ, ਉਹ ਰਾਸ, ਉਹ ਧਨ ਦੌਲਤ ਆ ਜਾਵੇ ਜਿਹਦੇ ਨਾਲ ਮੇਰੇ ਅੰਦਰ ਸਕੂਨ, ਆਨੰਦ, ਖੁਸ਼ੀ ਹਮੇਸ਼ਾ ਹੀ ਬਣੀ ਰਹੇ, ਭਾਵੇਂ ਬਾਹਰੋਂ ਸੁੱਖ ਆਵੇ ਜਾਂ ਦੁੱਖ ਆਵੇ।
ਫਿਰ ਸੁੱਖ ਦੁੱਖ ਜੀਵਨ ਦੇ ਜਿਹੜੇ ਨੇ, ਮੈਂ ਉਹ ਹੱਸ ਕੇ ਕੱਟ ਸਕਾਂਗਾ, ਕਿਉਂਕਿ ਉਹ ਮੇਰੇ ਨਾਲ ਹੈ। ਉਹ ਸਦਾ ਰਹਿਣ ਵਾਲਾ ਮੇਰੇ ਨਾਲ, ਉਹ ਹਮੇਸ਼ਾ ਹੀ ਨਾਲ ਸੀ, ਮੈਂ ਹੀ ਉਹ ਤੋਂ ਵਿਛੜਿਆ ਆ। ਮੈਂ ਉਹਦੇ ਕੋਲ ਜਾਣਾ ਹੈ। ਮੈਂ ਆਪਣੇ ਅੰਦਰ ਵਸਦੇ ਹੋਏ ਹਰੀ ਪ੍ਰਮਾਤਮਾ ਨੂੰ ਮਿਲਣਾ। ਜਿਨ੍ਹਾਂ ਦਾ ਪਿਆਰ ਇਸ ਪਾਸੇ ਪਿਆ, ਉਹੀ ਇਸ ਧਨ ਦੌਲਤ ਨੂੰ ਇਕੱਠਾ ਕਰਨ ਵੱਲ ਤੁਰਦੇ ਨੇ। ਉਹਨਾਂ ਨੂੰ ਹੀ ਮਿਲਦਾ ਫਿਰ, ਜਿਹੜੇ ਤੁਰਨਗੇ ਤੇ ਮਿਲੇਗਾ। ਅਜੇ ਮੈਂ ਉਸ ਪਾਸੇ ਤੁਰਿਆ ਨਹੀਂ ਹੈ। ਮੇਰਾ ਪਿਆਰ ਇਸ ਚੀਜ਼ ਵਿੱਚ ਨਹੀਂ ਹੈ। ਮੇਰਾ ਪਿਆਰ ਚੀਜ਼ਾਂ ਵਿੱਚ ਹੈ, ਬਾਹਰਲੇ ਸੁੱਖਾਂ ਵਿੱਚ ਹੈ। ਇਸ ਕਰਕੇ ਮੇਰਾ ਰੱਬ ਨਾਲ ਪਿਆਰ ਵੀ ਉਸੇ ਕਰਕੇ, ਤੇ ਮੈਂ ਉਹੀ ਚੀਜ਼ਾਂ ਲੱਭਦਾ ਹਾਂ। ਨਹੀਂ ਮਿਲੀਆਂ ਤੇ ਨਾਰਾਜ਼, ਰੱਬ ਨਾਲ ਸ਼ਿਕਾਇਤਾਂ ਜਾਂ ਹੋਰ ਪਾਰਟ, ਹੋਰ ਡਰ। ਜੇ ਮਿਲ ਗਈਆਂ ਤੇ ਧੰਨ ਧੰਨ ਹੋ ਗਈ, ਤੇ ਉਹ ਤੇ ਬਾਹਰੋਂ ਆਂਦੀਆਂ ਜਾਂਦੀਆਂ ਰਹਿਣੀਆਂ। ਪਰ ਜਿਹੜਾ ਅਸਲ ਆਨੰਦ, ਅਸਲ ਰਾਸ, ਹਰ ਰਾਸ ਮੇਰੀ, ਮੇਰੇ ਮਨਾ ਤੂੰ ਉਹਦਾ ਵਣਜਾਰਾ ਬਣ। So this wealth of divine virtues is granted to those who have developed love for the divine, for that Vaheguru, Allah, Ram, Khuda, the creator who lives within us. For me, the love for the divine is I will read this much of part, I'll do these kind of rituals, and I will achieve this or that happiness or success outside. That means I love all those things outside. I love my success, I love my money, I love my wealth, I love all the things outside. So I'm actually not in love with the divine. So when we realize, when we love that divine, that means when we understand the value of becoming one with the divine, that it is going to give us grace of those divine virtues in which I can live in eternal bliss, that satisfaction, that contentment within, that eternal peace within. ਜਦੋਂ ਉਸ ਪਾਸੇ ਧਿਆਨ ਹੋਏਗਾ ਤੇ ਉਸ ਪਾਸੇ ਤੁਰਾਂਗੇ, ਨਹੀਂ ਤੇ ਫਿਰ ਨਹੀਂ ਤੁਰਾਂਗੇ। ਸੋ ਅਗਲੀ ਪੰਕਤੀ ਦੇਖਦੇ ਹਾਂ, ਕਹੈ ਨਾਨਕ ਹਰ ਰਾਸ ਮੇਰੀ ਮਨ ਹੋਵਾ ਵਣਜਾਰਾ। ਉਹਨਾਂ ਨੂੰ ਹੀ ਇਹ ਅਹਿਸਾਸ ਹੁੰਦਾ ਹੈ, only though they realize this, that ਸਦਾ ਨਾਲ ਵਸਦਾ ਪ੍ਰਮਾਤਮਾ ਹੀ ਸਾਡੀ ਅਸਲ ਦੌਲਤ, ਰਾਸ, ਪੂੰਜੀ ਹੈ। ਉਹਨਾਂ ਦਾ ਮਨ ਹੀ ਇਸ ਖਜ਼ਾਨੇ ਦਾ ਵਣਜਾਰਾ ਬਣ ਜਾਂਦਾ ਹੈ। ਜਿਨ੍ਹਾਂ ਦਾ ਪਿਆਰ ਹੈ, ਜਿਨ੍ਹਾਂ ਨੂੰ ਸਮਝ ਆਈ ਹੈ ਕਿ ਪਿਆਰ ਹੈ ਕੀ, ਕਿ ਪਿਆਰ ਚੀਜ਼ਾਂ ਵਾਸਤੇ ਥੋੜੀ ਹੈ ਕਿ ਹਾਂ, ਮੈਨੂੰ ਇਹ ਚੀਜ਼ ਮਿਲੂਗੀ, ਇਸ ਕਰਕੇ ਮੈਨੂੰ ਉਹ ਚਾਹੀਦਾ। They realize, those who love, who like to be one with that divine within, they realize that the ever present divine is our true wealth, one who is always resi- residing within us. Their minds become traders of this treasure, the treasure of divine virtues like contentment. ਉਹਨਾਂ ਦਾ ਮਨ ਹੀ ਉਹਨਾਂ ਰੱਬੀ ਗੁਣਾਂ ਦਾ ਵਣਜਾਰਾ ਬਣਦਾ, ਜਿਹਦੇ ਨਾਲ ਸਦਾ ਅੰਦਰ ਆਨੰਦ ਰਹਿੰਦਾ ਹੈ, ਭਾਵੇਂ ਬਾਹਰੋਂ ਕੁਝ ਵੀ ਹੋ ਜਾਵੇ। ਸੋ ਗੁਰੂ ਕਿਰਪਾ ਕਰੇ, ਸਾਡਾ ਮਨ ਵੀ ਇਸ ਪਾਸੇ ਲੱਗੇ, ਅਸੀਂ ਵੀ ਇਹਨਾਂ ਗੁਣਾਂ ਦੇ ਵਣਜਾਰੇ ਬਣੀਏ। ਗੁਰੂ ਕਿਰਪਾ ਕਰੇ, ਅਨੰਦ ਸਾਹਿਬ ਦੀ ਵਿਚਾਰ ਦੀ ਬਾਣੀ ਨਾਲ ਜੁੜਦੇ ਰਹੀਏ ਜੀ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।